ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ ਮੋਤੀ ਨਗਰ ਦੇ ਵਿਖੇ ਆਇਆ ਹਾਂ, ਜਿੱਥੇ ਕਿ ਲੁਟੇਰੇ ਗਿਰੋਹ ਦੇ ਪੰਜ ਦੋਸ਼ੀਆਂ ਨੂੰ ਮੋਤੀ ਨਗਰ ਥਾਣਾ ਦੀ ਪੁਲਿਸ ਪਾਰਟੀ ਨੇ ਕੀਤਾ ਕਾਬੂ, ਜਿਸ ਦੇ ਵਿੱਚ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਗਏ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਮੋਟਰਸਾਈਕਲ ਹੈਗੇ ਜੋ ਪੁਲਿਸ ਨੇ ਬਰਾਮਦ ਕੀਤੇ ਜੇ। ਇਹ ਲੁੱਟ ਖੋਹ ਕਰਦੇ ਸੀਗੇ, ਇਹ ਪੰਜ ਦੋਸ਼ੀਆਂ ਸੀਗੇ ਇਸ ਦੇ ਵਿੱਚ। ਮੋਤੀ ਨਗਰ ਥਾਣੇ ਦੇ ਵਿੱਚ ਜਿਹੜੇ ਫੜੇ ਗਏ ਅਕਿਊਜ਼ਡ ਦੇ ਸਨੈਚਿੰਗ ਕੀਤੀ ਗਈ ਸੀ ਮੋਟਰਸਾਈਕਲ, ਉਹ ਵੀ ਬਰਾਮਦ ਕੀਤੇ ਗਏ ਨੇ। ਜਾਣਕਾਰੀ ਹਾਸਿਲ ਕਰਾਂਗੇ ਕੈਮਰਾ ਪਰਸਨ ਵਿਨੋਦ ਦੇ ਨਾਲ, ਬਿਊਰੋ ਰਿਪੋਰਟ, ਲੁਧਿਆਣਾ।
ਕੱਲ੍ਹ ਮਿਤੀ ਸੱਤ ਦਸ ਨੂੰ ਸ਼ਾਮ ਦੇ ਕਰੀਬ ਸੱਤ ਅੱਠ ਵਜੇ ਐਸਆਈ ਭੁਪਿੰਦਰ ਸਿੰਘ ਨੇ ਆਪਣੀ ਟੀਮ ਦੇ ਨਾਲ ਇੱਕ ਲੁੱਟ ਖੋਹ ਕਰਨ ਵਾਲੇ ਗੈਂਗ ਨੂੰ ਕਾਬੂ ਕੀਤਾ। ਜਿਹੜੇ ਦੋਸ਼ੀ ਫੜੇ ਹੋਏ ਨੇ, ਇਹਨਾਂ ਦੀ ਗਿਣਤੀ ਟੋਟਲ ਪੰਜ ਹੈ, ਜਿਹਦੇ 'ਚ ਇੱਕ ਟੋਨਾ ਨਾਂ ਦਾ ਬੰਦਾ, ਜਿਹਦੇ ਖਿਲਾਫ ਸੱਤ ਮੁਕੱਦਮੇ ਦਰਜ ਹੈ, ਜਿਹਦੇ ਇੱਕ ਕਤਲ ਦਾ ਮੁਕੱਦਮਾ ਵੀ ਦਰਜ ਹੈ। ਇਸ ਤੋਂ ਇਲਾਵਾ ਹਫ਼ਤਾ ਪਹਿਲਾਂ ਜਿਹੜੀ ਇੱਕ ਵਾਰਦਾਤ ਹੋਈ ਆ, ਫੌਜੀ ਕਲੋਨੀ 'ਚ ਕਤਲ ਹੋਇਆ, ਉਹਦੇ 'ਚ ਇੱਕ ਵਾਂਟਡ ਹੈ ਬੰਦਾ ਸੌਰਵ ਰਾਏ, ਉਹਨੂੰ ਵੀ ਅਰੈਸਟ ਕੀਤਾ ਜੀ ਤੇ ਅੱਜ ਪੇਸ਼ ਕਰਕੇ ਦੋ ਦਿਨ ਦੇ ਰਿਮਾਂਡ ਤੇ।